ਆਹ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ। ਦੇਖੋ, ਆਹ ਪਾਣੀ ਇੰਨੇ ਪ੍ਰੈਸ਼ਰ ਨਾਲ ਜਾ ਰਿਹਾ ਹੈ। ਵਾਹਿਗੁਰੂ ਵਾਹਿਗੁਰੂ। ਦੇਖੋ ਕਿੰਨੇ ਪ੍ਰੈਸ਼ਰ ਨਾਲ ਪਾਣੀ ਛੱਡਿਆ ਗਿਆ, ਥੱਲੇ ਨੂੰ ਦੇਖ ਨਹੀਂ ਹੁੰਦਾ। ਦੇਖ ਲਓ, ਵਾਹਿਗੁਰੂ ਨਾਲ ਆ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਤੇ ਇਹ ਤਾਂ ਸਾਡੇ ਘਰ ਢਹੇ ਆ, ਸਾਡੇ ਘਰ ਢਹੇ ਆ, ਸਾਡੀਆਂ ਜ਼ਮੀਨਾਂ ਬਰਬਾਦ ਹੋਈਆਂ, ਸਾਡੇ ਘਰ ਬਰਬਾਦ ਹੋਏ ਆ, ਪਰ ਖਾਲਸਾ ਤਾਂ ਜਾਨ ਨਹੀਂ ਮਰਿਆ। ਇਹ ਲਟਰਮ ਪਟਰਮ ਇਹ ਕਿਆ ਚੀਜ਼ ਆ ਇਹ? ਜਿੱਦਣ ਖਾਲਸੇ ਦਾ ਰਾਜ ਆਇਆ ਨਾ, ਇਹ ਜਿਹੜਾ ਪੰਜਾਬ ਦੇਸ਼ ਆ, ਇਹਦੇ ਬਾਹਰ ਜਿਹੜੇ ਲੋਕ ਆ ਉਹ ਕਹਿਣਗੇ ਪੰਜਾਬ ਦੇ ਵਿੱਚ ਜਾਣਾ ਅਸੀਂ। ਗਰੀਬਾਂ ਦਾ ਮਸੀਹਾ ਪੰਜਾਬ, ਸਰਬੱਤ ਦੇ ਭਲੇ ਦਾ, ਕੋਈ ਵੀ ਭੇਦਭਾਵ ਨਹੀਂ ਰੱਖਦਾ, ਪਰ ਸਾਡੇ ਨਾਲ ਹੁੰਦਾ ਹਮੇਸ਼ਾ। ਆਹ ਦੇਖੋ, ਇਹ ਉਹ ਜਲ ਆ ਸਤਲੁਜ ਦਾ ਜਿੱਥੇ ਖਾਲਸੇ ਦਾ ਜਨਮ ਹੋਇਆ। ਇਹ ਵੀ ਵਾਹਿਗੁਰੂ ਵੱਲੋਂ ਕੋਈ ਨਾ ਕੋਈ ਉਹ ਆ। ਜਿਹੜੀ ਤੁਹਾਡੀ ਬੁੱਧੀ ਭ੍ਰਿਸ਼ਟ ਹੋਈ ਆ ਨਾ ਸੈਂਟਰ ਵਾਲਿਓ, ਮੋਦੀ ਵਰਗੇ ਹੋ, ਇਹ ਤੁਹਾਨੂੰ ਤੁਹਾਨੂੰ ਇੱਕ ਨਾ ਇੱਕ ਦਿਨ ਇਹ ਝੱਲਣਾ ਪੈਣਾ। ਦੇਖਿਓ ਤੁਹਾਡਾ ਕੀ ਬਣਦਾ। ਜਿੰਨੀ ਜਾਨ ਨਾਲ ਆਪਾਂ ਉੱਪਰ ਨੂੰ ਸਿੱਟਦੇ ਆ ਨਾ ਚੀਜ਼, ਉਹ ਤੇ ਡਬਲ ਪਾਵਰ ਨਾਲ ਥੱਲੇ ਨੂੰ ਆਉਂਦੀ ਆ। ਇੰਦਰਾ ਗਾਂਧੀ ਨੇ ਵੀ ਕੋਸ਼ਿਸ਼ ਕਰੀ ਤੀ ਪੰਜਾਬ ਨੂੰ ਡੋਬਣ ਦੀ, ਪੰਜਾਬ ਨੂੰ ਬਰਬਾਦ ਕਰਨ ਦੀ, ਪੰਜਾਬ ਦੇ ਹੱਕਾਂ ਵਾਲੇ ਹੱਕਾਂ ਨਾਲ ਲੜਨ ਵਾਲਿਆਂ ਨੂੰ ਇਹਨਾਂ ਦਰਿਆਵਾਂ 'ਚ ਡੋਬਣ ਦੀ, ਤੇ ਤੁਸੀਂ ਕਰ ਰਹੇ ਆ ਹੁਣ ਪਾਣੀ ਛੱਡ ਛੱਡ ਕੇ। ਤੁਸੀਂ ਪਹਿਲਾਂ ਕਿਉਂ ਨਹੀਂ ਛੱਡਿਆ ਪਾਣੀ? ਹੁਣ ਲਗਾਤਾਰ ਤੁਸੀਂ ਜਾਣ ਬੁੱਝ ਕੇ ਡੋਬਣਾ ਚਾਹੁੰਦੇ ਪੰਜਾਬ ਨੂੰ, ਕਿਉਂਕਿ ਇਹ ਪੰਜਾਬ ਨੇ ਆਣ ਨਹੀਂ ਮੰਗੀ ਮੰਨੀ ਆਪਣੀ। ਪੰਜਾਬ ਨੇ ਸਿਰ ਨਹੀਂ ਝੁਕਾਇਆ, ਮੋਦੀ ਦਾ ਸਿਰ ਝੁਕਾਇਆ, ਐਦਾਂ ਹੀ ਮੁਗਲਾਂ ਦਾ ਝੁਕਾਇਆ ਤਾਂ, ਅੰਗਰੇਜ਼ਾਂ ਦਾ ਝੁਕਾਇਆ ਤਾਂ।
ਹੁਣ ਤੁਹਾਨੂੰ ਪਤਾ ਕਿਹਦਾ ਝੁਕਾਉਣਾ, ਮੁਗਲਾਂ ਦੇ ਰਸਤੇ ਪਰ ਚੱਲ ਰਹੀ ਆ ਹਿੰਦੂ ਰਾਸ਼ਟਰ ਦੀ ਸਰਕਾਰ, ਆਰ ਐਸ ਐਸ। ਜਿਹੜੇ ਸੱਚੇ ਸਨਾਤਨੀ ਆ ਉਹ ਸਿੱਖਾਂ ਦੇ ਨਾਲ ਆ, ਪਰ ਤੁਸੀਂ ਤੁਹਾਨੂੰ ਤੁਸੀਂ ਐਦਾਂ ਸੋਚਦੇ ਤੁਸੀਂ ਕਦੇ ਜਾਨ ਤੁਹਾਡੀ ਜਾਣੀ ਨਹੀਂ, ਤੁਸੀਂ ਮਰਨਾ ਨਹੀਂ ਕਦੇ। ਜਿੱਦਾਂ ਤੁਸੀਂ ਮਰਨਾ ਨਾ, ਉਹ ਜਿਹੜਿਆਂ ਨੇ ਚੁਰਾਸੀ ਦੇ ਦੰਗੇ ਕਰੇ ਤੇ ਨਾ, ਉਹ ਰਿੜਕ ਰਿੜਕ ਕੇ ਪਾਗਲ ਹੋ ਹੋ ਕੇ ਮਰੇ ਆ ਉਹ। ਉਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ ਜਿਹਨਾਂ ਨੇ ਸਿੱਖ ਮਾਰੇ ਆ, ਦਰਿਆਵਾਂ ਦੇ ਵਿੱਚ ਰੋੜੇ ਆ। ਅੱਜ ਤੁਸੀਂ ਰੋੜ ਰਹੇ ਆ ਸਿੱਖਾਂ ਨੂੰ, ਸਿੱਖਾਂ ਦੇ ਘਰਾਂ ਨੂੰ, ਪੰਜਾਬ ਨੂੰ। ਪੰਜਾਬ ਦੇ ਵਿੱਚ ਹਿੰਦੂ ਵੀ ਆ, ਸਿੱਖ ਵੀ ਆ, ਸਾਰੇ ਧਰਮਾਂ ਦੇ ਆ, ਪਰ ਸਿੱਖ ਕਦੇ ਇਹ ਪੁੱਛ ਕੇ ਲੰਗਰ ਨਹੀਂ ਲਾਉਂਦੇ ਤੁਸੀਂ ਸਿੱਖ ਆ ਜਾਂ ਹਿੰਦੂ ਆ ਜਾਂ ਕ੍ਰਿਸਚਨ ਆ ਜਾਂ ਮੁਸਲਮਾਨ ਆ। ਸਿੱਖ ਸਰਬੱਤ ਦਾ ਭਲਾ ਮੰਗਦੇ ਆ, ਇਸ ਕਰਕੇ ਮਾੜੇ ਆ ਸਿੱਖ। ਉਹ ਅਕਾਲ ਪੁਰਖ ਸਾਰਾ ਕੁਝ ਦੇਖਦਾ, ਅਕਾਲ ਪੁਰਖ ਤੇ ਬਿਨਾਂ ਕੁਝ ਨਹੀਂ। ਉਹ ਦੇਖੋ ਅਕਾਲ ਪੁਰਖ ਸਾਹਮਣੇ।